ਬਣਾਉਣੇ ਆ ਜੀ ਆਪਾਂ ਚਾਹ। ਇਸ ਤੋਂ ਬਾਅਦ ਆਪਾਂ ਰੂਮ ਦੇ ਵਿੱਚ ਲੈ ਕੇ ਗਏ ਚਾਹ, ਚਾਹ ਵਗੈਰਾ ਪੀਤੀ। ਅੱਜ ਆਪਾਂ ਜਲਦੀ ਕੰਮ ਨਿਬੇੜ ਲਏ। ਫਿਰ ਆਪਾਂ ਖਾਂਦੇ ਹਾਂ ਰੋਟੀ, ਮੈਂ ਤੇ ਵੀਰ ਨੇ ਖਾਧੀ ਰੋਟੀ। ਫਿਰ ਸਾਰੀ ਫੈਮਿਲੀ ਨੇ ਰਲ ਮਿਲ ਕੇ ਫਨੀ ਵੀਡੀਓਜ਼ ਦੇਖੀਆਂ। ਦੀਪ ਜੀ ਨੇ ਵੀ ਖਾਧੀ ਰੋਟੀ। ਇੰਨੇ ਨੂੰ ਟਾਈਮ ਹੋ ਚੁੱਕਿਆ ਸੀ 3 ਵਜੇ ਦਾ। ਫਿਰ ਆਪਾਂ ਕੱਦੂ ਨੂੰ ਕੱਦੂਕਸ ਕੀਤਾ, ਕਿਉਂਕਿ ਆਪਾਂ ਅੱਜ ਕੋਫਤੇ ਬਣਾਉਣੇ। ਆਪਾਂ ਦੁਪਹਿਰ ਦੀ ਚਾਹ ਬਣਾਈ। ਦੁਪਹਿਰ ਦੀ ਟੀ ਪਾਰਟੀ ਲਈ ਫਿਰ ਡੈਡੀ ਤੋਂ ਮੰਗਵਾਏ ਆਪਾਂ ਸਮੋਸੇ ਤੇ ਲੱਡੂ। ਫਿਰ ਆਪਾਂ ਟੀ ਪਾਰਟੀ ਨੂੰ ਕੀਤਾ ਇੰਜੋਏ। ਵੈਸੇ ਤਾਂ ਮੈਂ ਫਾਸਟ ਫੂਡ ਅਵੋਇਡ ਕਰਦੀ ਹਾਂ, ਬਟ ਜਿਸ ਦਿਨ ਮੰਮੀ ਪਾਪਾ ਦਾ ਦਿਲ ਕਰੇ ਵੀ ਅੱਜ ਕੁਝ ਖਾਣਾ ਹੈ, ਤਾਂ ਆਪਾਂ ਬਣਾ ਲੈਂਦੇ ਹਾਂ ਘਰੇ ਵੀ ਤੇ ਬਾਹਰੋਂ ਵੀ ਲੈ ਆਉਂਦੇ ਹਾਂ। ਸਬਜ਼ੀ ਲਈ ਕੱਟੇ ਪਿਆਜ਼। ਪਿਆਜ਼ ਕੱਟਣ ਦੇ ਬਾਅਦ ਫਿਰ ਆਪਾਂ ਗਏ ਰਸੋਈ ਦੇ ਵਿੱਚ, ਫਿਰ ਆਪਾਂ ਬੇਸਣ ਨੂੰ ਛਾਣ ਲਿਆ। ਬੇਸਣ ਛਾਣਨ ਤੋਂ ਬਾਅਦ ਇੱਧਰ ਆਪਾਂ ਪਿਆਜ਼ ਵਗੈਰਾ, ਮਿਰਚਾਂ ਵਗੈਰਾ ਕੱਟ ਰੱਖੀਆਂ ਸੀ ਤੇ ਕੱਦੂ ਨੂੰ ਵੀ ਕੱਦੂਕਸ ਕਰ ਰੱਖਿਆ ਸੀ। ਬਾਹਰ ਜਾ ਕੇ ਦੇਖਿਆ, ਵਿਹੜੇ ਦੇ ਵਿੱਚ ਵੀਰ ਪਾਣੀ ਨਾਲ ਖੇਡ ਰਹੀ ਸੀ। ਪਹਿਲਾਂ ਹੀ ਮੈਂ ਕੜਨ ਦੇ ਲਈ ਰੱਖ ਦਿੱਤਾ ਸੀ। ਫਿਰ ਉਸ ਤੋਂ ਬਾਅਦ ਮੈਂ ਕੋਫਤੇ ਪਾਉਣੇ ਸ਼ੁਰੂ ਕੀਤੇ। ਨਾਲ ਨਾਲ ਹੀ ਮੈਂ ਕੋਫਤਿਆਂ ਦਾ ਪਾਸਾ ਬਦਲਦੀ ਰਹੀ ਅਤੇ ਆਪਾਂ ਕੋਫਤੇ ਬਰਾਊਨ ਹੋਣ ਤੱਕ ਫਰਾਈ ਕਰਨੇ ਨੇ। ਕੋਫਤੇ ਹੋ ਗਏ ਸੀ ਆਪਣੇ ਰੈਡੀ। ਫਿਰ ਆਪਾਂ ਇੱਕ ਪਾਸੇ ਤੜਕਾ ਲਗਾਉਣਾ ਸ਼ੁਰੂ ਕੀਤਾ। ਕੋਫਤਿਆਂ ਦੀ ਸਬਜ਼ੀ ਹੋ ਗਈ ਆਪਣੀ ਰੈਡੀ। ਇੰਨੇ ਨੂੰ ਹੀ ਸ਼ਾਮ ਦਾ ਸਮਾਂ ਹੋ ਗਿਆ। ਸਮਾਂ ਸੀ ਇੱਥੇ 6 ਵਜੇ ਦਾ। ਦੇਖੋ ਇੱਥੇ ਗੱਡੀ ਦਾ ਹਾਲ ਕੀ ਹੋ ਚੁੱਕਿਆ ਹੈ। ਦੀਪ ਜੀ ਤਾਂ ਲੇਜ਼ੀ ਹੋ ਚੁੱਕੇ ਨੇ, ਗੱਡੀ ਨੂੰ ਵੀ ਨਹੀਂ ਸਾਫ਼ ਕਰ ਸਕਦੇ। ਇੱਧਰ ਲਾਡੋ ਆਪਣੀ ਸੋ ਚੁੱਕੀ ਆ। ਫਿਰ ਮੈਂ ਆ ਗਈ ਦੁਬਾਰਾ ਕਿਚਨ ਦੇ ਵਿੱਚ। ਫਿਰ ਮੈਂ ਬਰਤਨਾਂ ਨੂੰ ਸਹੀ ਤਰੀਕੇ ਨਾਲ ਕਾਣਸ ਤੇ ਰੱਖਿਆ। ਇਹਨੂੰ ਸਮੇਟਦੇ ਸਮੇਟਦੇ ਹੀ ਮੈਂ ਦੇਖਿਆ ਕਿ ਅੰਦਰੋਂ ਵੀਰ ਉੱਠ ਰਹੀ ਆ। ਫਿਰ ਮੈਂ ਵੀਰ ਨੂੰ ਫੜਾਇਆ ਉਸਦੀ ਦਾਦੀ ਨੂੰ ਅਤੇ ਫਿਰ ਦੁਬਾਰਾ ਆ ਗਈ ਮੈਂ ਕਿਚਨ ਦੇ ਵਿੱਚ।
ਕਿਚਨ ਦੇ ਵਿੱਚ ਆ ਕੇ ਫਿਰ ਮੈਂ ਰਿੰਗਸ ਨੂੰ ਰਿਮੂਵ ਕੀਤਾ ਤੇ ਆਟੇ ਦਾ ਡੋ ਬਣਾਉਣਾ ਸ਼ੁਰੂ ਕੀਤਾ। ਰੋਟੀ ਵਗੈਰਾ ਮੰਮੀ ਬਣਾਉਂਦੇ ਆ ਤੇ ਮੈਂ ਝਾੜੂ ਪੋਚੇ ਦਾ ਕੰਮ ਨਿਬੇੜ ਲੈਂਦੀ ਹਾਂ ਤੇ ਸ਼ਾਮ ਦਾ ਸਾਰਾ ਕੰਮ ਮੈਂ ਹੀ ਕਰ ਲੈਂਦੀ ਹਾਂ। ਫਿਰ ਮੈਂ ਕਿਚਨ ਦਾ ਸਾਰਾ ਕੰਮ ਸੰਭਾਲ ਲੈਂਦੀ ਹਾਂ ਤੇ ਉੱਧਰ ਮੰਮਾ ਵੀਰ ਨੂੰ ਸੰਭਾਲ ਲੈਂਦੇ ਨੇ। ਆਟੇ ਦਾ ਡੋ ਮੈਂ ਪਹਿਲਾਂ ਹੀ ਬਣਾ ਕੇ ਰੱਖ ਦਿੱਤਾ ਸੀਗਾ। ਫਿਰ ਮੰਮੀ ਨੇ ਬਣਾ ਲਈ ਸੀ ਅੱਜ ਰੋਟੀ। ਫਿਰ ਮੈਂ ਆ ਗਈ ਵਿਹੜੇ ਦੇ ਵਿੱਚ। ਚੈਰੀ ਬਹੁਤ ਜ਼ਿਆਦਾ ਗੰਦਾ ਹੋ ਚੁੱਕਿਆ ਸੀ। ਫਿਰ ਮੈਂ ਅੱਜ ਚੈਰੀ ਦੀ ਕਰੀ ਡੈਂਟਿੰਗ ਪੇਂਟਿੰਗ। ਵੀਰ ਨੇ ਉੱਠਦੇ ਸਾਰ ਹੀ ਦੁਬਾਰਾ ਕਰਤੀ ਆਪਦੀ ਬਾਥਿੰਗ ਸ਼ੁਰੂ। ਅੰਦਰ ਲੱਗ ਗਈ ਸੀ ਰੋਟੀ ਪਕਾਉਣ। ਫਿਰ ਮੈਂ ਮੰਜੇ ਮੁੰਜੇ ਡਾਹੇ। Then ਮੈਂ ਦੋਨੋਂ ਮੰਜਿਆਂ ਉੱਤੇ ਬਿਸਤਰਿਆਂ ਨੂੰ ਵੀ ਵਿਛਾ ਦਿੱਤਾ। ਫਿਰ ਮੈਂ ਵੀਰ ਨੂੰ ਲੈ ਆਂਦਾ ਅੰਦਰ। ਐਕਚੁਅਲੀ ਵੀਰ ਕੱਪੜੇ ਪਵਾਉਣ ਵੇਲੇ ਬਹੁਤ ਜ਼ਿਆਦਾ ਰੋਂਦੀ ਹੈ ਤੇ ਕੁਰਲਾਉਂਦੀ ਹੈ। ਮਸਾਂ ਹੀ ਉਹਦੇ ਕੱਪੜੇ ਪਾਉਂਦੇ ਆ। ਵਾਲੇ ਬਾਬੇ ਦੀਆਂ ਮੰਮੀ ਨੇ ਲਗਾਈਆਂ ਜੋਤਾਂ ਤੇ ਇੱਧਰ ਵੀਰ ਵੀ ਮੱਥਾ ਟੇਕ ਰਹੀ ਸੀ। ਇੱਥੇ ਕਰਦੇ ਹਾਂ ਅੱਜ ਦੇ ਬਲੌਗ the and ਜੀ। ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ ਜੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਨੂੰ। ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ ਦੇ।